ਮੱਝ ਹੈਗੀ ਆ ਇਹ ਜਿਹੀ ਦਾ ਤਾਂ ਲੇਵਾ ਜਿਹੜਾ ਹੈਗਾ 2 ਲੱਖ ਵਾਲੀ ਨੂੰ ਵੀ ਨਹੀਂ ਲੱਗਿਆ ਹੁੰਦਾ। ਮਾਂ ਦੀ ਧੀ ਬਹੁਤ ਸੋਹਣਾ ਲੇਵਾ ਲਾਈ, ਛੋਟੀ ਓਡੀ ਸੱਟ ਵੀ ਚੰਗੀ ਮਾਰਦੀ ਆ। ਆਹ ਦੇਖ ਲਓ, ਇਹ ਲੈ ਜਾ ਕਰਾਂ ਬੰਨ੍ਹ ਦੇ ਕਰਾਂ, ਥੱਲੋਂ ਬੜੀ ਘੈਂਟ ਆ। ਆਹ ਦੇਖਿਓ, ਮੁੱਲ ਮੱਲ ਤਾਂ ਭਰਾਵਾ ਮੰਡੀ ਦੇ ਇਹੋ ਜਿਹੇ ਹੁੰਦੇ ਹੈਗੇ। ਝੋਲੀ ਝੋਲੀ ਚੈੱਕ ਕਰੋ ਕਿੰਨਾ ਦੁੱਧ ਹੁਣ ਦਿੰਦੀ ਆ ਹਨਾ, ਕਿੰਨਵੇਂ ਸੂਏ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਦੇਖੋ ਓਏ ਸੱਜਣੋ, ਥੱਲੋਂ ਬਹੁਤ ਸੋਹਣੀ ਤਿਆਰ ਹੋਈ ਆ ਕਰਮ ਵਾਲੀ ਹਨਾ। ਕਿਵੇਂ ਲੱਗੀ ਹਨਾ, ਤੇ ਥੱਲੋਂ ਤਾਂ ਪੂਰੇ ਸਖਤ ਲੇਵੇ ਵਾਲੀ ਚੰਗੇ ਦੁੱਧ ਵਾਲੀ ਮੱਝ ਰਹੂਗੀ। ਲੋ ਵੀ ਮਿੱਤਰੋ, ਤੁਹਾਨੂੰ ਇੱਕ ਮੱਝ ਮੈਂ ਹੋਰ ਦਿਖਾਉਣ ਲੱਗਿਆਗਾ। ਸਿੰਗ ਤਾਂ ਹੈਗਾ ਜ਼ਰੂਰ ਖੋਲਾ, ਬਾਕੀ 2016 ਦੇ pdfa ਮੇਲੇ ਤੋਂ ਜੇਤੂ ਮੱਝ ਆ ਗਈ।
23 ਕਿਲੋ 200 ਗ੍ਰਾਮ 23 ਕਿਲੋ 200 ਗ੍ਰਾਮ ਦੁੱਧ ਘੱਟ 200 ਗ੍ਰਾਮ ਫੜ।
ਦੁੱਧ ਚਵਾਈ ਮੁਕਾਬਲੇ ਦੇ ਵਿੱਚ 23 ਕਿਲੋ 200 ਗ੍ਰਾਮ ਦੁੱਧ। ਮਾੜਾ ਜਿਹਾ ਤੋਰੀ ਕਰਾਂ। ਲੈ ਵੀ pdfa ਮੇਲੇ ਦੀ ਜੇਤੂ ਮੱਝ ਦਿਖਾਉਣ ਲੱਗਿਆਂਗੇ ਤੇ ਬਾਈ ਲੈ ਕੇ ਆਇਆ ਇਸ ਨੂੰ ਮੌੜ ਮੰਡੀ ਦੇ ਵਿੱਚ। ਇਹ ਥੱਲੋਂ ਤਾਂ ਤੁਸੀਂ ਚੈੱਕ ਲਓ, ਚੈੱਕ ਕਰ ਲਓ ਹਨਾ। ਥਣਾ ਥੁਣਾ ਦੀ ਲੈ ਜਾ ਕਰਾਂ, ਲੈ ਜਾ ਥੱਲੋਂ ਝੋਲ।
180 ਕਰ ਦੇ ਮੇਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਪਹੁੰਚੇ ਸੀ ਮੌੜ ਮੰਡੀ। ਇਹ ਮੰਡੀ 20 ਤਰੀਕ ਨੂੰ ਲੱਗਦੀ ਆ ਹਰ ਮਹੀਨੇ ਦੀ, ਮਹੀਨੇ ਦੇ ਵਿੱਚ ਇੱਕ ਵਾਰ। ਤੇ ਮੱਝਾਂ ਆਉਂਦੀਆਂ ਇੱਥੇ ਬਹੁਤ ਸੋਹਣੀਆਂ ਸੁਨੱਖੀਆਂ। ਬਾਕੀ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ ਵੀ, ਮਾਲਕਾਂ ਦੇ ਨੰਬਰ ਵੀ ਲੈ ਕੇ ਦੇਵਾਂਗੇ। ਜੇ ਕੋਈ ਪਸੰਦ ਆਉਂਦੀ ਆ ਨਾ ਭਾਈ, ਤੇ ਉਹ ਤੁਸੀਂ ਮਾਲਕਾਂ ਦੇ ਘਰੇ ਜਾ ਕੇ ਤਸੱਲੀ ਕਰਨੀ ਹੈ, ਠੀਕ ਹੈ। ਬਾਕੀ ਵੀਡੀਓ ਦੇ ਵਿੱਚ ਇਹ ਹੁੰਦਾ ਹੈਗਾ ਵੀ ਜਿਹੜੀਆਂ ਮੰਡੀਆਂ ਵਾਲੀਆਂ ਹੁੰਦੀਆਂ ਵੀ ਆਪਾਂ ਨੂੰ ਰੇਟ ਦਾ ਪਤਾ ਜਿਹਾ ਲੱਗ ਜਾਂਦਾ ਵੀ ਕਿਹੇ ਜੀ ਮੱਝ ਦਾ ਕਿੰਨੇ ਕੁ ਦੀ ਵਿਕੀ ਆ ਹਨਾ, ਤੇ ਕੀ ਰੇਟ ਚੱਲੀ ਜਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਵੀਡੀਓ ਪਸੰਦ ਆਈ, ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ। ਤੇ ਆਜੋ ਫਿਰ ਬਹੁਤਾ ਟਾਈਮ ਨਹੀਂ ਲੈਂਦੇ, ਜਿਹੜੇ ਇੱਥੇ ਪਸ਼ੂ ਧਨ ਆਇਆ ਹੋਇਆ ਆਪਣੇ ਵਪਾਰੀ ਭਰਾਵਾਂ ਦਾ, ਤੇ ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਮੱਝ ਆਪਾਂ ਮੌੜ ਮੰਡੀ ਤੇ ਲੈ ਕੇ ਪਹੁੰਚਿਆ। ਇੱਧਰ ਲੈ ਜਾ ਕਰਾਂ, ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰ ਲਓ, ਸੋਹਣੀ ਆ। ਬਾਕੀ ਥੋੜੀ ਜਿਹੀ ਫਿੱਕੀ ਜ਼ਰੂਰ ਪਾਉਂਦੀ ਆ, ਪਰ ਥੱਲੇ ਤੁਸੀਂ ਜਦੋਂ ਨਿਗਾਹ ਮਾਰੋਗੇ ਫੇਰ ਨਹੀਂ ਫਿੱਕੀ ਕਹਿੰਦੇ ਤੁਸੀਂ। ਮੈਨੂੰ ਕੀ ਰੇਟ ਕਰੂ ਬਾਈ ਹਨਾ, ਉਹਦਾ ਤੁਹਾਨੂੰ ਪਤਾ ਹੀ ਹੈ, ਬਾਈ ਤੋਂ ਮੂੰਹੋਂ ਪਤਾ ਲੱਗੂਗਾ। ਬਾਕੀ ਚੈੱਕ ਕਰ ਲਓ ਇੱਕ ਵਾਰੀ ਮੱਝ ਕਿਹੇ ਜੀ ਆ। ਇਹ ਖੜਾ ਲੱਗਣਾ ਇੱਥੇ। ਮੈਨੂੰ ਇਹ ਦੱਸ ਤੇਰਾ ਪਿੰਡ ਕਿਹੜਾ ਪ੍ਰਧਾਨ?
ਜੈਤੋ ਜੀ।
ਜੈਤੋ, ਬੜੀ ਦੂਰ ਆਇਆ ਯਾਰ ਹੈ।
ਹਾਂਜੀ।
ਤੇ ਨਾਂ ਕੀ ਹੈ ਤੇਰਾ?
ਪ੍ਰਿਤਪਾਲ ਸਿੰਘ ਜੀ।
ਪ੍ਰਿਤਪਾਲ। ਪ੍ਰਿਤਪਾਲ ਬਾਈ, ਮੱਝ ਕਿੰਨਵੇਂ ਸੂਏ ਹੈ?
ਦੂਜੇ ਸੂਏ ਜੀ।
ਦੂਜੇ ਸੂਏ ਜਮਾ?
ਹਾਂਜੀ। ਹਾਂਜੀ।
ਮੈਨੂੰ ਤੀਜਾ ਲੱਗਦੀ ਹੈ।
ਨਹੀਂ, ਦੂਜਾ ਜੀ।
ਅੱਛਾ, ਤੇ ਮੈਨੂੰ ਐ ਦੱਸ ਦੁੱਧ ਕਿੰਨਾ ਤਿਆਰ ਹੈ ਤੇ ਕਿੰਨੇ ਦਿਨਾਂ ਦੀ ਸੂਈ ਹੈ?
13 ਕਿਲੋ ਦੁੱਧ ਆ ਬਾਈ, 20 ਦਿਨਾਂ ਦੀ ਸੂਈ ਹੈ।
ਤੇ ਮਗਰ ਕੀ ਆ?
ਕੱਟੀ ਹੈ ਜੀ।
ਠੀਕ ਆ, ਕੱਟੀ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਦਾ ਜਮਾ? ਉਹੀ ਜਮਾ ਬਸ ਵੀ ਰੱਸਾ ਬਣਾਉਣਾ ਹੀ
ਮੁੱਲ ਜੋ ਮਰਜ਼ੀ ਕਰਾ ਲਓ, 90 ਦੀ ਦੇ ਦਾਂਗੇ।
ਹੈ।
90 ਦੀ।
90,000 ਦੀ ਹੈ। ਤਾਂ ਖੜ ਜਾ ਕਰਾਂ, ਮੈਂ ਮਾੜਾ ਜਿਹਾ ਹੋਰ ਪੁੱਛਦਾ। ਖੰਘ ਜੀ ਲੱਗੀ ਪਈ ਆ ਪੱਟੂ ਨੂੰ, ਠੰਡ ਜੀ ਲਵਾਈ ਫਿਰਦਾ। ਜਮਾ ਫਿਕਸ ਹੀ ਦੱਸ ਦੇ ਬਸ।
ਬਸ 90 ਚ ਮਾਨਤਾਨ ਕਰ ਦਾਂਗੇ।
85 ਦੀ ਹੋ ਜੂ?
ਨਹੀਂ ਹੁੰਦੀ। ਕਰ ਦਾਂਗੇ, ਚਲੋ
ਚੱਲ ਠੀਕ ਹੈ। ਤੇ ਨੰਬਰ ਬੋਲੋ।
9471 ਜੀ 36106।
ਧੰਨਵਾਦ ਬਈ। ਤੇ ਆਜੋ ਮਿੱਤਰੋ ਅੱਗੇ ਹੋਰ ਦਿਖਾਉਣੇ। ਲੋ ਵੀ ਮਿੱਤਰੋ, ਤੁਹਾਨੂੰ ਇੱਕ ਮੱਝ ਮੈਂ ਹੋਰ ਦਿਖਾਉਣ ਲੱਗਿਆਗਾ। ਸਿੰਗ ਤਾਂ ਹੈਗਾ ਜ਼ਰੂਰ ਖੋਲਾ, ਬਾਕੀ 2016 ਦੇ pdfa ਮੇਲੇ ਤੋਂ ਜੇਤੂ ਮੱਝ ਆ ਗਈ।
23 ਕਿਲੋ 200 ਗ੍ਰਾਮ 23 ਕਿਲੋ 200 ਗ੍ਰਾਮ ਦੁੱਧ ਘੱਟ 200 ਗ੍ਰਾਮ ਫੜ।
ਦੁੱਧ ਚਵਾਈ ਮੁਕਾਬਲੇ ਦੇ ਵਿੱਚ 23 ਕਿਲੋ 200 ਗ੍ਰਾਮ ਦੁੱਧ। ਮਾੜਾ ਜਿਹਾ ਤੋਰੀ ਕਰਾਂ। ਲੈ ਵੀ pdfa ਮੇਲੇ ਦੀ ਜੇਤੂ ਮੱਝ ਦਿਖਾਉਣ ਲੱਗਿਆਂਗੇ ਤੇ ਬਾਈ ਲੈ ਕੇ ਆਇਆ ਇਸ ਨੂੰ ਮੌੜ ਮੰਡੀ ਦੇ ਵਿੱਚ। ਇਹ ਥੱਲੋਂ ਤਾਂ ਤੁਸੀਂ ਚੈੱਕ ਲਓ, ਚੈੱਕ ਕਰ ਲਓ ਹਨਾ। ਥਣਾ ਥੁਣਾ ਦੀ ਲੈ ਜਾ ਕਰਾਂ, ਲੈ ਜਾ ਥੱਲੋਂ ਝੋਲੀ ਝੋਲੀ ਚੈੱਕ ਕਰਿਓ ਕਿੰਨਾ ਦੁੱਧ ਹੁਣ ਦਿੰਦੀ ਆ ਹਨਾ, ਕਿੰਨਵੇਂ ਸੂਏ, ਸਾਰੀ ਡਿਟੇਲ ਲੈ ਕੇ ਦੇਵਾਂਗੇ।
180 ਕਰ ਦੇ ਮੇਰੇ।
ਤੇ ਬਾਕੀ ਮੱਝ ਹੈਗੀ ਆ ਚੰਗੀ ਹਨਾ, ਪਿੱਠ ਪੁੱਠ ਦੀ ਬਣਤਰ ਤੁਸੀਂ ਦੇਖ ਲਓ, ਸਿੰਗ ਜ਼ਰੂਰ ਖੁੱਲਾ, ਬਾਕੀ ਇਹ ਆਹ ਦੇਖ ਲਓ ਹਨਾ, ਉੱਤੋਂ ਚੌੜੀ ਜੋੜੀ ਚੰਗੀ ਆ ਤੇ ਰੰਗ ਸ਼ਾਹ ਕਾਲਾ ਬਣਦੇ ਕਰਾਂ ਸੱਜਣਾ। ਤੇ ਆ ਇੱਕ ਵਾਰੀ ਮੈਂ ਖੜੀ ਦਾ ਫੇਰ ਲਾਉਂਦਾ ਕੈਮਰਾ। ਤੇ ਇੱਧਰ ਹੈਗਾ ਫਸਟ ਪੋਜੀਸ਼ਨ ਹਨਾ, ਜਿਹੜੀ ਬਾਈ ਨੇ ਉਦੋਂ ਪੈਂਫਲੇਟ ਜਿਹੜਾ ਹੈਗਾ ਉਹ ਨਾਲ।
ਆਪਣੀ ਹੈ ਵੀਰੇ। 180 ਹੈ ਜੀ ਇਹਦਾ ਮੁੱਲ।
ਮੈਨੂੰ ਐਂ ਦੱਸ ਤੇਰਾ ਪਿੰਡ ਕਿਹੜਾ?
ਬਿਰਦਨੋਂ ਪਿੰਡ ਆ ਜੀ ਆਪਣਾ, ਪਟਿਆਲਾ ਜ਼ਿਲ੍ਹਾ ਪੈਂਦਾ ਜੀ।
ਬਿਰਦਨੋਂ ਜ਼ਿਲ੍ਹਾ ਕਿਹੜਾ ਪੈ ਜਾਂਦਾ? ਪਟਿਆਲਾ ਜ਼ਿਲ੍ਹਾ ਪੈ ਜਾਂਦਾ। ਤੇ ਮੈਨੂੰ ਐਂ ਦੱਸ ਵੀ 2016 ਦੇ ਵੇਲੇ ਇਹਨੇ ਜਿਹੜਾ ਦੁੱਧ ਕੱਢਿਆ ਉਦੋਂ ਕਿੰਨਵੇਂ ਸੂਏ ਸੀ ਇਹ?
ਉਦੋਂ ਹੀ ਦੂਜੇ ਸੂਏ ਸੀਗੀ ਜੀ ਇਹ, ਦੂਜਾ ਸੂਆ ਸੀ ਉਦੋਂ ਜੀ, ਉਹ ਦੂਜੇ ਸੂਏ ਸੀਗੀ ਜੀ, ਕੱਦ ਕਾਠ ਜੀ ਜ਼ਿਆਦਾ ਵੱਡੀ ਸੀਗੀ ਜੀ।
ਦੂਜਾ ਸੂਆ। ਮੈਨੂੰ ਤਾਂ ਉਦੋਂ ਵੀ ਤੀਜੇ ਵਾਂਗੂ ਲੱਗਦੀ। ਅੱਛਾ, ਤੇ ਹੁਣ ਕਿੰਨਵੇਂ ਸੂਏ ਹੈਗੀ?
ਹੁਣ 8ਵੇਂ ਸੂਏ ਆ ਜੀ ਇਹ, 8ਵੇਂ ਸੂਏ ਆ ਜੀ।
ਅੱਛਾ, ਹੁਣ 8ਵੇਂ ਸੂਏ। ਤੇ ਹੁਣ ਕੀ ਦਿੱਤਾ ਬੱਚਾ ਇਹਨੇ?
ਤੇ ਹੁਣ ਕੱਟਾ ਹੀ ਮੇਲ ਕਾਫ ਆ ਇਹਦੇ ਨਾਲ।
ਮੇਲ ਕਾਫਾ। ਤੇ ਟੀਕਾ ਟੂਕਾ ਕਿਹੜਾ?
ਹਾਂ, ਟੀਕਾ ਨਹੀਂ ਵੀਰੇ, ਇਹਦੇ ਐਤਕੀ ਗਲਤੀ ਨਾਲ ਟੀਕਾ ਭਰਾਏਗਾ ਜੀ, ਡਾਕਟਰ ਨੇ ਵਧੀਆ ਨਹੀਂ ਭਰਿਆ, ਆਪਾਂ ਕਲੀਅਰ ਹੈਗਾ ਨੇ ਜੀ।
ਚੱਲ ਕੋਈ ਗੱਲ ਨਹੀਂ। ਤੇ ਹੁਣ ਦੁੱਧ ਕਿੰਨਾ ਤਿਆਰ ਹੈ ਤੇ ਕਿੰਨੇ ਦਿਨਾਂ ਦੀ ਸੂਈ ਹੈ?
ਪਰ ਹੁਣ 17 ਤੇ ਤੋਂ 18 ਦੇ ਵਿੱਚ ਵੀ ਦੁੱਧ ਆ ਜੀ ਹੁਣ ਇਹਦੇ ਥੱਲੇ।
ਅੱਛਾ,
ਠੀਕ ਆ ਜੀ, ਇਹ 20 ਤੋਂ 21 ਦਿਨ, ਮਤਲਬ 21 ਦਿਨ ਹੈ ਸੂਈ ਨੂੰ।
21ਵਾਂ ਦੇਣਾ ਹੈ।
ਹਾਂਜੀ, ਆ ਮੇਲ ਕਾ ਭਾਈ।
ਠੀਕ ਆ, ਨਹੀਂ ਗੱਲ ਪੱਕੀ ਹੈ ਤੇਰੀ।
ਹਾਂਜੀ
ਮੈਨੂੰ ਐ ਦੱਸ ਫਿਰ ਮੁੱਲ ਕਿੰਨਾ ਕਰਦਾ?
ਵੀਰੇ, ਆਪਾਂ 180 ਮੁੱਲ ਕਰਦੇ ਹਾਂ ਇਹਦਾ, ਬਿਲਕੁਲ ਜਾਇਜ਼ ਕਰ ਰਹੇ ਹਾਂ ਤੇ ਕੋਈ ਨਹੀਂ ਜੀ।
ਇਹ ਮੁੱਲ ਤਾਂ ਤੂੰ ਜਿੰਨਾ ਮਰਜ਼ੀ ਕਰੀ ਜਾ, ਜੇ ਤੇਰੀ ਮੈਂ ਘਰੇ ਵਿਕਦੀ ਹੁੰਦੀ ਨਾ ਤੂੰ ਮੰਡੀ ਨਾ ਲੈ ਕੇ ਆਉਂਦਾ ਹੈ।
ਹਾਂ, ਨਹੀਂ ਨਹੀਂ, ਹਾਂ ਨਹੀਂ ਕਰ ਵੈਸੇ ਨਹੀਂ ਵੇਚਿਆ, ਜਾਨਵਰ ਜ਼ਿਆਦਾ ਹੋ ਗਏ ਤਾਂ ਵੇਚਿਆ। ਸਾਰੇ ਆਪਣੇ ਕੋਲ ਟੌਪ ਨੇ ਜੀ।
ਕਿੰਨੇ ਜਾਨਵਰ ਤੇਰੇ ਕੋਲ ਘਰੇ ਯਾਰ?
ਮੇਰੇ ਕੋਲ 9 ਜਾਨਵਰ ਨੇ ਜੀ।
9 ਜਾਨਵਰ।
ਹਾਂਜੀ, ਮੇਰੇ ਕੋਲ ਜਗ੍ਹਾ ਘੱਟ ਹੈ ਥੋੜੀ ਜੀ।
ਮੈਨੂੰ ਐ ਦੱਸ ਫਿਰ ਦੇਂਗਾ ਕਿੰਨੇ ਦੀ? ਟਾਟਾ ਬਟਾ ਆ ਮਾਨਤਾਨ ਨਹੀਂ ਅਸੀਂ ਕਰਾਉਣਾ ਕਰਾਉਣਾ, ਤੂੰ ਮੁੱਲ ਦੱਸ ਕਿੰਨੇ ਦਾ ਜਮਾ।
ਵੀਰੇ ਕਰ ਦਾਂਗੇ, ਮਾਨਤਾਨ ਕਰ ਦਾਂਗੇ। ਹਾਂ, ਇੱਕੋ ਗੱਲ ਵੀ 1.5 ਲੱਖ ਹੀ ਦੇਵਾਂਗੇ, ਤੋਂ ਆਪਾਂ ਥੱਲੇ ਨਹੀਂ ਦਿੰਦੇ ਹੈਗੇ। ਜੇ ਲੈਣੇ ਤਾਂ ਵੀ ਨਹੀਂ ਵੀ ਕੋਈ ਤਾਂ ਵੀ ਕੋਈ ਚੱਕਰ ਨਹੀਂ ਆਪਾਂ।
ਅੱਛਾ, ਨੰਬਰ ਕਿੰਨਾ ਤੇਰਾ?
ਹਾਂਜੀ, 98785 02003 3।
02003।
ਹਾਂ
ਠੀਕ ਆ, ਲੈ ਵੀ ਚੈੱਕ ਕਰਿਓ ਤੇ ਬਾਕੀ ਤਸੱਲੀ ਤੁਸੀਂ ਬਾਈ ਦੇ ਘਰੇ ਜਾ ਕੇ ਕਰਨੀ ਆ। ਮੇਰੇ ਵਰਗੇ ਮਾਤਰ ਨੇ ਤਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੀ ਹੁੰਦੀ ਹੈ।
ਹਾਂ, ਨਾ ਜੀ ਕੋਈ ਚੱਕਰ ਨਹੀਂ ਕੋਈ।
ਤੇ ਇਹਦੇ ਵਿੱਚ ਕੋਈ ਸ਼ੈਤਾਨ ਛੁਪਿਆ ਉਹ ਸਾਨੂੰ ਨਹੀਂ ਪਤਾ, ਕਿਉਂ ਮੰਨਦਾ ਗੱਲ ਹਨਾ?
ਹਾਂ ਹਾਂ, ਸਹੀ ਗੱਲ, ਸਹੀ ਗੱਲ ਹੈ ਵੀਰ ਜੀ, ਇਹ ਸਹੀ ਗੱਲ ਹੈ ਜੀ।
ਸ਼ੈਤਾਨ ਦਾ ਸਾਨੂੰ ਕੋਈ ਪਤਾ ਨਹੀਂ, ਦੇਖ ਲਾਂਭਾ ਸਾਨੂੰ ਦੇਵਾਂ।
ਹਾਂਜੀ, ਹਾਂ ਹਾਂ
ਠੀਕ ਆ ਬਾਈ, ਅੱਗੇ ਹੋਰ ਦਿਖਾਉਣੇ ਆ ਜੀ।
ਹਾਂ।
ਲੋ ਵੀ ਮਿੱਤਰੋ ਨਾ ਤੁਹਾਨੂੰ ਇੱਕ ਮੱਝ ਦਿਖਾਉਣ ਲੱਗਾਂਗਾ, ਬਹੁਤ ਚੰਗੇ ਕੱਦ ਕਾਠ ਵਾਲੀ ਮੱਝ ਹੈਗੀ, ਕੱਲੀ ਪੂਛੋ ਲੰਡੀ ਆ ਤੇ ਸਿੰਗਾ ਸੁੰਗਾਂ ਦੀ ਨਸਲ ਕੁਆਲਿਟੀ ਤੁਸੀਂ ਚੈੱਕ ਕਰ ਲਓ, ਆਪ ਹੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਹਨਾ। ਤੇ ਥੱਲੋਂ ਤਾਂ ਪੂਰੇ ਸਖਤ ਲੇਵੇ ਵਾਲੀ ਚੰਗੇ ਦੁੱਧ ਵਾਲੀ ਮੱਝ ਰਹੂਗੀ। ਜੇ ਮੱਝ ਤੁਹਾਨੂੰ ਪਸੰਦ ਆਈ ਨਾ ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਓ। ਦੇਖੋ ਹਾਈਟ ਦੀ ਜੱਜਮੈਂਟ ਕਰ ਲਓ, ਹਾਈਟ ਮੁੰਡੇ ਦੇ ਮੋਢੇ ਦੇ ਉੱਤੋਂ ਦੀ ਟੱਪਦੀ ਆ। ਜਾਣਕਾਰੀ ਸਾਰੀ ਲੈ ਕੇ ਦੇਊਂਗਾ। ਇਹ ਸਾਈਡ ਤੋਂ ਵੀ ਚੈੱਕ ਕਰ ਲਓ, ਥਣਾ ਥੁਣਾ ਦੀ ਬੜੀ ਚੰਗੀ ਆ। ਆ ਜਾਓ ਬੰਨਦੇ ਕਰਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਂ ਦੱਸੀ ਕਰਾਂ।
ਨਿੱਕਾ ਸਿੰਘ ਆ ਬਾਈ।
ਪਿੰਡ ਕਿਹੜਾ?
ਚਹਿਲਾਂ ਵਾਲਾ ਬਾਈ।
ਜ਼ਿਲ੍ਹਾ ਕਿਹੜਾ?
ਮਾਨਸਾ ਬਾਈ।
ਤੇ ਬਾਈ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈ, ਕਿੰਨਵੇਂ ਸੂਏ ਸੂਈ ਹੈ?
ਹਾਂਜੀ ਬਾਈ, ਇਹ ਦੂਜਾ ਸੂਆ ਬਾਈ।
ਦੂਜਾ ਸੂਆ। ਲੱਗਦੀ ਤਾਂ ਐਂ ਜਿਵੇਂ ਤੀਜਾ ਹੁੰਦੀ ਹੈ, ਜਮਾ ਰੀਜਨਲ।
ਨਹੀਂ ਵੀ ਦੂਜਾ ਸੂਆ ਬਾਈ। ਹਾਂ ਬਾਈ, ਕੱਟੀ ਆ ਬਾਈ।
ਤੇ ਮਗਰ ਕੀ ਆ? ਕੱਟੀ ਹੈ। ਤੇ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ 9 ਦਿਨ ਹੋ ਗਏ ਬਾਈ।
ਤੇ ਬਾਈ ਕਿੰਨਾ ਦੁੱਧ ਆ ਹੁਣ ਜਮਾ ਐਂ ਡੱਬੇ ਮਾਰਮਾ?
ਦੁੱਧ 19 ਕਿਲੋ ਜਮਾ ਤਿਆਰ ਆ ਬਾਈ ਹੁਣ।
ਤੇ 19 ਕਿਲੋ ਕਹਿਣ ਵਾਲੀ ਗੱਲ ਨਾ ਹੋਵੇ।
ਨਹੀਂ ਨਹੀਂ ਬਾਈ, ਇਹ ਕਈ ਵਾਰ ਆਪਣੀ ਮੈਂ ਇੱਥੇ ਨਾ ਵਿਕੇ, ਆਪਾਂ ਘਰੇ ਲੈਬ ਚ ਪਾ ਕੇ ਵੀ ਵੇਚ ਦਿਆਂਗੇ,
ਤੇ ਲੈ ਜਮਾ ਕਰਾਏਗਾ ਫਿਰ ਪੱਕਾ?
ਜਮਾ ਲੈਬ ਕਰਾ ਦਿਆਂਗੇ ਬਾਈ।
ਅੱਛਾ, ਠੀਕ ਆ।
ਹਾਂ ਬਾਈ,
ਤੇ ਇਹ ਮੱਝ ਤੋਲ ਕੇ ਦੇਂਗਾ?
ਜਮਾਂ ਕੰਡੇ ਤੇ ਤੋਲ ਦਿਆਂਗੇ ਬਾਈ।
ਮਤਲਬ ਵੀ 17 18 19 ਕਿਲੋ ਦੁੱਧ ਹੈਗਾ।
19 ਕਿਲੋ ਦੁੱਧ ਜਮਾਂ ਨੈਟ ਤਲਾ ਕੇ ਦੇ ਦਿਆਂਗੇ ਆਪਾਂ ਬਾਈ, ਘਰੇ ਲੈਬ ਕਰਕੇ ਵੇਚ ਦਿਆਂਗੇ, ਤੇਰੇ ਚੈਨਲ ਤੋਂ ਵੇਚਾਂਗੇ। ਹੋਰ ਦੱਸ।
ਅੱਛਾ, ਉਹ ਵੀ ਮਿੱਤਰੋ ਨਾ ਤੁਹਾਨੂੰ ਇੱਕ ਮੱਝ ਮੈਂ ਹੋਰ ਦਿਖਾਉਣ ਲੱਗਿਆ, ਕਿਹੜਾ ਖੜੀ ਦਿਖਾਦਾ ਹਨਾ, ਤੇ ਲੇਵਾ ਚੈੱਕ ਕਰਵਾ ਦਈਏ ਤੇ ਬਾਈ ਤੋਂ ਡਿਟੇਲ ਲੈ ਕੇ ਦੇਣਾ।
ਹਾਂ ਬਾਈ।
ਮੈਂ ਅੱਜ ਚੰਗੀਆਂ ਚੰਗੀਆਂ ਮੱਝਾਂ ਦੀ ਵੀਡੀਓ ਬਣਾਉਂਗਾ। ਕਾਰਨ ਇਹ ਹੈ ਵੀ ਭਾਈ ਦੇਖ ਲਓ, ਇਹੋ ਜਿਹਾ ਮਾਲ ਆਉਂਦਾ ਮੰਡੀਆਂ ਦੇ ਉੱਤੇ। ਮਾੜਾ ਜਿਹਾ ਕਰਦੇ ਕਰਾਂ ਇੱਧਰ। ਆਹ ਹਾ ਹਾ, ਥੱਲੋਂ ਤਾਂ ਬੰਬ ਹੀ ਪਈ ਆ ਓਏ ਹਨਾ। ਲੈ ਕਰਿਓ ਚੈੱਕ ਬਾਈ, ਖੋਲੀ ਕਰਾਂ। ਥੱਲੋਂ ਬੜੀ ਘੈਂਟ ਐ, ਮੈਨੂੰ ਐ ਲੱਗਦਾ 8 ਤੋਂ 10 ਦਿਨਾਂ ਦੀ ਸੂਈ ਲੱਗਦੀ ਐ ਮੈਨੂੰ ਬੱਚੇ ਨੂੰ ਦੇਖ ਕੇ। ਤੇ ਬਾਕੀ ਕੀ ਕਹਿੰਦਾ ਬਾਈ?
ਸੱਤਵਾਂ ਦਿਨ ਸੂਈ ਨੂੰ ਆਇਆ ਵੀਰੇ।
ਸੱਤਵਾਂ ਲੈ ਜਾ ਕਰਾਂ। ਸਿੰਗ ਸੁੰਗ ਚੰਗਾ, ਮੂੰਹ ਮਾ ਵੀ ਚੈੱਕ ਕਰ ਲਓ, ਮੋਟਾ ਸਿੰਗ ਕੁੰਡਾ। ਇਹ ਥੱਲੋਂ ਦੇਖੋ ਓਏ ਸੱਜਣੋ, ਥੱਲੋਂ ਬਹੁਤ ਸੋਹਣੀ ਤਿਆਰ ਹੋਈ ਆ ਕਰਮ ਵਾਲੀ ਹਨਾ। ਇਹ ਆ ਲੈ, ਲੈ ਜਾ ਲੈ ਜਾ ਕਰਾਂ ਇੱਕ ਵਾਰੀ ਹੋਰ ਮੂਹਰਲੇ ਥਣਾਂ ਤੋਂ ਦਿਖਾ ਦਈਏ। ਇਹ ਆ ਦੇਖਿਓ, ਤਸੇ ਹੀ ਨਹੀਂ ਕੋਈ ਮੱਝ ਚ ਲੇਵੇ ਕੰਨੀਓ ਤਾਂ। ਲੈ ਲੈ ਜਾਓ, ਬੰਨ੍ਹ ਦੇ ਕਰਾਂ, ਬੰਨ੍ਹ ਦੇ, ਕੋਈ ਗੱਲ ਨਹੀਂ। ਇਹ ਆਹਾ ਹਾ ਹਾ, ਤੋਰ ਤੋਰ ਕੀ ਦਿਖਾਈ ਜਾਵਾਂ। ਬਾਈ ਕਹਿੰਦਾ ਚੁੰਨੀਆਂ ਚਾਨੀਆਂ ਪਾ ਕੇ ਹਨਾ, ਤੇ ਪੂਰੀ ਗਰਦ ਕੱਢੀ ਫਿਰਦਾ ਮੱਝ ਦੀ। ਇਹਨੂੰ ਕਹਿੰਦੇ ਆ ਲੇਵਾ। ਥਣਾਂ ਦਾ ਗੈਪ ਦੇਖ ਲਓ। ਮੁੱਲ ਕਰਕੇ ਤਾਂ ਡਰਾਉਂਦਾ ਹੈ ਕਿ ਨਹੀਂ?
ਹਾਂ, 20 ਕਿਲੋ ਵਾਲੀ ਮੈਂ ਆ।
20 ਕਿਲੋ ਵਾਲੀ ਮੈਂ, ਠੀਕ ਆ।
ਹਾਂ, 16 ਕਿਲੋ ਬੌਲੀ ਤਿਆਰ ਆ ਮੈਂ ਦੀ।
ਖੜਾ ਲਾ ਹੁਣ, ਲੈ ਖੜਾ ਲਾ ਹੁਣ।
ਲੈ ਲੈ ਵੀਰੇ, ਲੈ ਲੈ।
ਮੈਨੂੰ ਐ ਦੱਸ, ਤੇਰਾ ਪਿੰਡ ਕਿਹੜਾ ਪਹਿਲਾਂ?
ਪਿੰਡ ਮੇਰਾ ਧੂਰਕੋਟ, ਜ਼ਿਲ੍ਹਾ ਬਰਨਾਲਾ।
ਅੱਛਾ, ਨਾਂ ਕੀ ਹੈ ਤੇਰਾ?
ਨਾਮ ਮੇਰਾ ਹਰਜੀਤ ਸਿੰਘ।
ਠੀਕ ਆ। ਤੇ ਮੱਝ ਦਾ ਸੂਆ ਕਿੰਨਵਾਂ, ਮੈਨੂੰ ਐ ਦੱਸ।
ਸੂਆ ਦੂਜਾ।
ਦੂਜਾ।
ਹਾਂਜੀ, ਕਹਿੰਦੇ ਕਾਮਲਾ
ਕਿੰਨੇ ਦੀ? ਫਿਰ ਐ
ਲੈ ਵੀ
ਹੋਇਆ ਫਿਰਦਾ ਹੈਗਾ।
ਕਰੇ, ਐ ਕਰੇ ਵੀ ਕਿੰਨੇ ਦੀ,
ਚੱਲਦੇ ਵੀਡੀਓ ਦੇ ਵਿੱਚ ਸੌਦਾ ਵੀ ਹੋਣ ਲੱਗ ਗਿਆ, ਦੇਖਦੇ ਆ ਕੀ ਕਿੰਨਾ ਮੁਨੀ ਜੀ ਕਰੀ ਜਾਂਦੇ ਆ।
ਉਹ ਅੱਗੇ ਦਾ ਢਾਈ ਜਾਣਾ ਸੀ, ਐ ਨਾ ਕਰੇ, ਕਿੰਨੇ ਦੀ ਹੋਊ ਦੱਸ।
ਬਾਕੀ ਨਾ ਡਿਟੇਲ ਫਿਰ ਮੈਂ ਲੈ ਕੇ ਦਿੰਨਾ।
ਬਸ ਫਿਰ ਜੱਗੀ ਨੂੰ ਵੀ ਇਹ ਗਿਆ ਆਈ ਨਹੀਂ ਹੁੰਦੀ
ਅੰਦਰ ਦੱਸ ਕਿੰਨੇ ਦੀ ਪੱਕਾ ਰੁਪਇਆ ਉਰੇ ਆ ਰਹਾ ਹੈ।
ਪੱਕੇ ਕੱਚੇ ਰੁਪਈਏ ਲਾ ਦੇ।
ਐ ਮੈਂ ਤੇ ਮਗਰ ਕੱਚੇ ਰੁਪਈਏ ਨਾ।
ਲੈ ਕੰਮ ਤਾਂ ਦੇਖ ਲਓ ਮੱਗ ਗਿਆ।
ਐ ਤਾਂ ਬਾਹਲੇ ਕਰ ਲਈ ਜਾਂਦੇ ਨਾ ਮੈਂ ਤੇ ਉਹਦਾ ਟੰਡੇ ਚ ਲਾਈ ਕਈ ਵਾਰ ਵੀਡੀਓ ਤੋਂ ਬਾਅਦ।
ਕਿੱਥੋਂ ਵਾਲੇ ਆਂਗੇ? ਝਾਂਸੀ। ਝਾਂਸੀ ਤੋਂ ਆਏ ਆ।
ਚਾਂਸੀ ਚਾਂਸੀ
ਚੋਬਰ ਕਰ ਲੋ ਕਰਾਂ ਸੌਦਾ, ਕੋਈ ਗੱਲ ਨਹੀਂ। ਅੱਛਾ,
ਬਾਹਲੇ ਰੁਪਈਏ ਲਈ ਨਾ ਜੱਗੀ ਨੂੰ ਬਸ ਉਹ ਵੀ ਲੱਗ ਗਿਆ ਮੁੱਲ
ਝਾਂਸੀ ਵਾਲੇ ਮੱਝ ਛੱਡਦੇ ਨਹੀਂ ਹਨਾ, ਮੈਨੂੰ ਐਂ ਲੱਗਦਾ। ਉਹ ਟੋਪੀ ਜੀ ਵਾਲਾ ਕੱਢੂ ਗੇਰ, ਉਹ ਸਾਹਮਣੇ ਖੜਾ।
4.5।
ਅੱਛਾ, ਹੁਣ ਮੈਂ ਤੈਨੂੰ ਐਂ ਕਹਿਣਾ, ਆਪਣਾ ਸੌਦਾ ਜਿਹਾ ਚੱਲੀ ਜਾਂਦਾ ਸੀ, ਲੁਕੋ ਕੇ ਜੇ ਮੁੱਲ ਦੱਸ ਦੇ ਜਮਾ ਹਾਂ ਨਾ।
ਹਾਂ ਨਾ ਵੀਰੇ, ਮੁੱਲ ਤਾਂ ਇੱਥੇ 4 4.25 ਮੰਡੀ ਚ ਕਰੀ ਜਾਂਦੇ ਹੈਗੇ, ਠੀਕ ਹੈ ਕਿ ਨਹੀਂ?
ਅੱਛਾ, ਆਪਣੇ ਵਾਲਾ ਦੱਸ।
ਆਪਣੇ ਵਾਲਾ 270 ਦੀ ਮੈਂ ਹੋਣੀ ਹਾਂ ਨਾ।
270 ਦੀ।
ਹਾਂ ਹਾਂ
ਇੱਕ ਗੱਲ ਦੱਸ ਦੇ, ਜਮਾ ਗੱਪ ਨਾ ਮਾਰੀ ਸੋਹਣਿਆ, ਇੱਥੇ ਕਿੰਨੇ ਲਾਇਆ ਝਾਂਸੀ ਵਾਲੇ ਨੇ?
ਹਾਂਜੀ। ਇੱਥੇ ਝਾਂਸੀ ਵਾਲੇ ਲਾਉਂਦੇ ਨੇ 220, 215, 220 ਨਾ 220 ਤੇ 215 ਨਹੀਂ, ਉਹ ਤਾਂ ਚੱਲ ਲਾਈ ਜਾਣਾ, ਇਹ ਤਾਂ ਗਾਹਕ ਯਾਰ, ਇਹ ਤਾਂ ਡੇਢ ਵੀ ਲਾਉਣ ਵਾਲੇ ਨੇਗੇ, ਪਰ ਐਂਡ ਤੱਕ ਹਜੇ ਤੱਕ 220 ਮੈਂ ਦਾ ਮੁੱਲ ਲੱਗਿਆ।
ਆ ਗੱਪ ਮਾਰ ਗਿਆ ਬਾਈ, ਮੈਂ ਤੈਨੂੰ ਨਾ ਸਹੀ ਦੱਸ। 160 ਲਾਇਆ ਉਹਨਾਂ ਨੇ ਮੇਰੇ ਸਾਹਮਣੇ। ਅੱਛਾ, ਨਹੀਂ ਭਰਾਵਾ, ਮੈਂ ਤੁਹਾਨੂੰ ਦੱਸਾਂ ਗੱਲ ਮਿੱਤਰੋ, ਇਹ ਮੈਂ ਫੋਨ ਨੰਬਰ ਦੱਸ ਦੇ, ਚੱਲ ਕੋਈ ਗੱਲ ਨਹੀਂ, ਗੁੱਸੇ ਨਾਲ।
ਉਹ ਮੇਰਾ ਫੋਨ ਨੰਬਰ 9878732010।
ਠੀਕ ਹੈ। ਲੈ ਵੀ ਗੱਲ ਸੁਣ ਲਓ, ਝਾਂਸੀ ਵਾਲੇ ਨੇ ਲਾਇਆ 1,70,000 ਰੁਪਿਆ, ਠੀਕ ਹੈ, ਮੱਝ ਦੇ ਉੱਤੇ। ਹੁਣ ਤੂੰ ਗੁੱਸਾ ਕਰ ਤੇ ਭਲਾ ਕੁਛ ਹੀ ਕਰੀ ਚੱਲ, ਹੁਣ ਹਾਈਦਰ ਮੂੰਹ ਜੇ ਕਰੀ ਜਾਂਦਾ ਹੈਗਾ, ਕੋਈ ਗੱਲ ਨਹੀਂ। ਤੇ ਨਹੀਂ ਬਾਈ, ਮੱਝ ਚੰਗੀ ਹੈ ਤੇਰੀ।
ਓਏ ਇੰਨੇ ਦੀ ਮੈਂ ਗੱਲ ਦਿੰਦਾ
ਇੱਕ ਮੱਝ ਹੋਰ ਵੀ ਖੜੀ ਇਹਦੇ ਕੋਲ, ਇੱਕ ਆਹ ਖੜੀ ਹੈ। ਮੈਂ ਤੁਹਾਨੂੰ ਦੱਸਾਂ ਗੱਲ, ਵੀ ਪਤੰਦਰ ਲੋਕ ਤਾਂ ਲੈ ਕੇ ਆਉਂਦੇ ਹੁੰਦੇ ਕੰਬਲ ਹਨਾ, ਤੇ ਰਜਾਈ ਦੇ ਕੇ ਲੈ ਕੇ ਆਇਆ। ਇਹ ਆ ਦੇਖਿਓ ਰਜਾਈ,
ਦੋਨੇ ਕੁਆਲਿਟੀ ਵਾਲੀਆਂ।
ਹੈ।
ਪਹਿਲਾ ਸੂਆ ਝੋਟੀ ਹੈਗੀ, ਚਾਰ ਦੰਦ ਆ ਮੂੰਹ ਇਹ।
ਅੱਛਾ ਠੀਕ ਹੈ।
ਹਾਂ,
ਲੈ ਵੀ ਮਿੱਤਰੋ ਆ ਜਾਓ ਕਰਾਂ।
ਦੁੱਧ 14 ਕਿਲੋ ਤਿਆਰ ਹੈ ਇਹਦੇ ਥੱਲੇ ਵੀ।
14 ਕਿਲੋ ਤਿਆਰ ਆ ਇਹਦੇ ਥੱਲੇ ਵੀ ਕਹਿੰਦਾ। ਲੈ ਤੇ ਲੈ ਆਹਾ ਓਏ, ਸਿੰਗਾਂ ਸੁੰਗਾਂ ਦੀ ਇਹ ਵੀ ਚੰਗੀ ਹੈ ਹਨਾ, ਗੋਲ ਸਿੰਗ ਦੇਖਿਓ। ਠੀਕ ਹੈ, ਆ ਜਾ ਅੱਗੇ ਹੋਰ ਦਿਖਾਉਣੇ ਆ। ਲੈ ਵੀ ਮਿੱਤਰੋ ਇੱਕ ਆਪਾਂ ਝੋਟੀ ਹੋਰ ਦਿਖਾਉਣੇ ਆ ਤੁਹਾਨੂੰ ਹਨਾ। ਸਿੰਗਾਂ ਸੁੰਗਾਂ ਦੀ ਤਾਂ ਸੋਹਣੀ ਆ, ਬਾਕੀ ਬਾਈ ਡਿਟੇਲ ਕੀ ਦਿੰਦਾ ਹਨਾ ਉਹ ਆਪਾਂ ਤੁਹਾਨੂੰ ਪਤਾ ਕਰਕੇ ਦੱਸਦੇ ਆ। ਤੇ ਥੱਲੋਂ ਹੈਗੀ ਇਹ ਵੀ ਚੈੱਕ ਕਰਿਓ।
ਦੇਖੀ ਵੀਰੇ।
ਇਹ ਨੇੜੇ ਲਾਤਾ ਕੈਮਰਾ ਤੇ ਬਾਕੀ ਬਾਈ ਤਸੱਲੀ ਹੁੰਦੀ ਹੈ ਨਾ ਜਿਹੜੀ, ਕਈ ਵਾਰੀ ਮੰਡੀ ਤੋਂ ਪਸ਼ੂ ਮੁੜ ਜੇ ਤੇ ਘਰੇ ਜਾ ਕੇ ਆਪਾਂ ਤਸੱਲੀ ਆਪਦੀ ਆਪ ਕਰੋ। ਤੇ ਕੱਦ ਕਾਠ ਕੋਈ ਬਾਹਲਾ ਨਹੀਂ ਹੈਗਾ, ਮੀਡੀਅਮ ਜੀ ਹਾਈਟ ਹੈ। ਉਹਨਾਂ ਨੂੰ ਮੋੜ ਲਾ ਕਰਾਂ। ਇਹ ਆਹ ਚੈੱਕ ਕਰਿਓ ਕਰਾਂ, ਥਣ ਚੰਗਾ ਲੱਗਿਆ। ਤੇ ਇਹ ਆਹ ਦੇਖ ਲਓ ਸਿੰਗ ਸੁੰਗ। ਤੇ ਆ ਜਾ ਕਰਾਂ ਬੰਨਦੇ ਕਰਾਂ। ਫਿਰ ਕਿਹੜਾ ਪਿੰਡ ਆ ਬਾਈ ਦਾ ਪੁੱਛਦੇ ਆ ਹਨਾ। ਹਾਂ ਬਈ, ਨਾਂ ਦੱਸੀ ਕਰਾਂ ਤੇਰਾ।
ਜੱਸਾ ਸਿੰਘ ਜੀ, ਮਿਰਜਾਨਾ ਜੀ।
ਪਿੰਡ ਮਿਰਜੇਣਾ।
ਹਾਂਜੀ,
ਠੀਕ ਆ। ਤੇ ਜਿਹੜੀ ਆਪਾਂ ਆਹ ਝੋਟੀ ਤੋਰ ਕੇ ਦਿਖਾਈ ਆ, ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ?
ਦੂਜਾ ਸੂਆ ਜੀ। ਦੁੱਧ ਇਸ ਮੌਕੇ 13.5 ਕਿਲੋ ਹਾਜ਼ਰ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 9 ਦਿਨ ਜੀ।
9 ਦਿਨ। ਤੇ ਮੈਨੂੰ ਤਾਂ ਇਹ ਬੱਚੇ ਨੂੰ ਦੇਖ ਕੇ ਐਂ ਲੱਗਿਆ ਜਿਵੇਂ ਹੋਊਗੀ 15 ਦਿਨਾਂ ਦੀ ਸੂਈ।
ਹਾਂਜੀ, ਚਲੋ ਜੀ, ਕਿੰਨੇ ਦੀ ਕਹਿ ਲਓ, ਬੱਚਾ ਅੱਗੇ ਖੜਾ ਕਿ ਨਹੀਂ?
ਅੱਛਾ ਨਹੀਂ ਕੋਈ ਗੱਲ ਨਹੀਂ।
ਹਾਂਜੀ,
ਤੇ ਮੈਨੂੰ ਐਂ ਦੱਸ ਵੀ 13 ਕਿਲੋ ਦੁੱਧ ਹਾਜ਼ਰ ਹੋਊਗਾ?
ਚਵਾ ਕੇ ਦੇਵਾਂਗੇ ਜੀ ਦੋ ਟਾਈਮ।
ਠੀਕ ਹੈ, ਠੀਕ ਹੈ। ਤੇ ਮੁੱਲ ਕੀ ਕਰਤਾ ਇਹਦਾ?
ਹਾਂ, ਮੁੱਲ 1.5 ਲੱਖ ਕਰਦੇ ਜੀ।
ਮੁੱਲ ਤਾਂ ਤੂੰ ਐਂ ਕਰ ਵੀ ਸਿਰਾ ਲਾ ਦੇ, ਭਲਾ 1.75 ਕਰ ਲਾ, ਕੋਈ ਗੱਲ ਨਹੀਂ। ਕਹਿ ਦੇ 1.75।
ਠੀਕ ਹੈ ਜੀ, 1.75 ਕਹਿ ਦੋ, ਇਹਦਾ ਕੀ ਚੱਕਰ ਹੈ ਜੀ?
ਹਾਂ ਕਹਿ ਦੇ 1.75, ਕੋਈ ਗੱਲ ਨਹੀਂ। ਦੇਣੀ ਕਿੰਨੇ ਦੀ ਹੈ? ਚੱਲ ਹੱਸਣ ਖੇਡਣ ਵਾਲੀਆਂ ਗੱਲਾਂ ਦਾ ਹੋਰ।
ਦੇ ਦਾਂ 1.25 ਦੀ। ਹਾਂ ਨਾ,
1.25 ਦਾ ਵੀ ਮੈਨੂੰ ਐਂ ਲੱਗਦਾ ਕੰਮ ਟੈਟ ਆ ਹਨਾ।
ਨਹੀਂ ਜੀ, ਟੈਟ ਨਹੀਂ, ਕੱਟੀ ਜ਼ਿਆਦੇ ਚੰਗੀ ਹੈ ਜੀ।
ਹੈ ਕੱਟੀ ਤਾਂ ਠੀਕ ਆ ਤੇਰੀ, ਜ਼ਿਆਦੇ ਚੰਗੀ ਆ।
ਹਾਂਜੀ,
ਦੇਗਾ ਕਿੰਨੇ ਦੀ ਯਾਰ? ਮੈਂ ਤੈਨੂੰ ਐ ਮੈਂ ਟਾਟਾ ਬਾਟਾ ਕਰ ਦੇ ਜਮਾ।
ਬਸ ਇਹ ਤੋਂ ਛੋਟ ਹੀ ਕਰਾਂਗੇ ਜੀ, ਬਸ ਛੋਟ ਕਰ ਦਾਂਗੇ, ਮਾਨ ਤਾਨ ਕਰਦਾ,
ਕਿੰਨੀ ਕਰੇਗਾ ਛੋਟ? 20,000
ਦੇਖ ਲਾਂਗੇ, 20 ਕਰ ਦਾਂਗੇ ਮੌਕੇ ਤੇ।
20 ਕਰ ਦੇਗਾ? ਚੰਗਾ ਫਿਰ। ਤੇ ਨੰਬਰ ਬੋਲੀ ਕਰ।
98555 ਜੀ, 22012 ਜੀ।
ਹਾਂ ਅੱਛਾ, ਦੇ ਕਿੰਨੇ ਦੇਂਗਾ ਟਾਟਾ ਬਾਟਾ?
ਬਸ ਟਾਟਾ ਬਾਟਾ ਜੀ।
ਅੱਛਾ ਚਲੋ ਠੀਕ ਆ, ਆ ਜਾਓ ਅੱਗੇ ਹੋਰ ਦਿਖਾਉਣੇ।
ਹਾਂ।
ਮੀਣੀ ਝੋਟੀ ਦਿਖਾਉਣੇ ਆਪਾਂ ਤੁਹਾਨੂੰ ਹਨਾ। ਮੂੰਹ ਮੱਥੇ ਦੀ ਚੈੱਕ ਕਰ ਲਓ, ਬਾਕੀ ਥੱਲੋਂ ਬੜੀ ਸਾਫ ਆ ਮਿੱਤਰੋ, ਜਿੱਡੀ ਨਿੱਕੀ ਹੈ ਨਾ ਤੇ ਉਹੋ ਜਿਹਾ ਲੇਵਾ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਆਹ ਦੇਖ ਲਓ ਤੁਸੀਂ, ਐਨ ਲਾਲਚ ਰੰਗ ਲੇਵਾ ਪਿਆ ਹੈਗਾ, ਥਣ ਵੀ ਕੱਲਾ ਕੱਲਾ ਤੇ ਚੰਗੀ ਆ ਜਿੰਨੀ ਕੁ ਹੈਗੀ ਆ, ਛੋਟੀ ਆ ਤੇ ਜਿੱਡੀ ਕੁ ਛੋਟੀ ਆ ਓਡੀ ਸੱਟ ਵੀ ਚੰਗੀ ਮਾਰਦੀ ਆ। ਆਹ ਦੇਖ ਲਓ, ਇਹ ਲੈ ਜਾ ਕਰਾਂ ਬੰਨਦੇ ਕਰਾਂ, ਥੱਲੋਂ ਬੜੀ ਘੈਂਟ ਆ। ਆਹ ਦੇਖਿਓ, ਮੁੱਲ ਮੱਲ ਤਾਂ ਭਰਾਵਾ ਮੰਡੀ ਦੇ ਇਹੋ ਜਿਹੇ ਹੁੰਦੇ ਹੈਗੇ ਤੇ ਕਰਨੇ ਪੈਂਦੇ ਆ ਹਨਾ ਵਪਾਰੀ ਭਰਾਵਾਂ ਨੂੰ। ਮੁੱਲ ਕਰੇ ਬਿਨਾਂ ਕੋਈ ਤੁਹਾਨੂੰ ਪਤਾ ਵੀ ਪੈਸੇ ਭਰਦਾ ਵੀ ਨਹੀਂ। ਤੇ ਜਾਣਕਾਰੀ ਲੈ ਕੇ ਦਿੰਦੇ ਆ ਗੱਗੀ ਤੋਂ।
ਹਾਂ ਬਈ, ਪਹਿਲਾਂ ਮੈਨੂੰ ਤੇਰਾ ਨਾਂ ਦੱਸੀ ਕਰਾ ਤੇ ਪਿੰਡ, ਜ਼ਿਲ੍ਹਾ, ਨੇੜੇ ਕਿੱਥੇ ਰਹਿੰਦਾ ਇਹ?
ਨਾ ਬਾਈ ਗੱਗੀ ਹੈ, ਪਿੰਡ ਕੋਲਡਾ ਕੌੜਿਆਂ ਵਾਲਾ, ਬਠਿੰਡਾ। ਇਹ ਰਾਮਪੁਰਾ ਤੋਂ 4 ਕਿਲੋਮੀਟਰ ਹੈ।
ਠੀਕ ਆ। ਜਿਹੜੀ ਆ ਝੋਟੀ ਆਪਾਂ ਤੋਰ ਕੇ ਦਿਖਾਈ ਆ, ਕਿੰਨਵਾਂ ਸੂਆ?
ਇਹ ਪਹਿਲਾ ਬਾਈ ਭਲੂਣਾ,
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਇਹ ਚੌਥਾ ਦਿਨ ਆ ਬਾਈ।
ਚੌਥਾ ਦਿਨ। ਤੇ ਦੁੱਧ ਜੰਮਾ ਐਨ ਉਹੋ ਜਿਹਾ ਕੰਮ ਨਾ ਹੋਵੇ ਬਸ।
ਦੁੱਧ ਬਾਈ ਆਪਾਂ ਤਾਂ ਮੰਡੀ 'ਚ ਤਾਂ ਹੁਣ ਵੀ ਕੋਈ ਯਕੀਨ ਨਹੀਂ ਮੰਨਦਾ ਨਹੀਂ ਹਨਾ, ਪਰ ਦੁੱਧ 10 ਲੀਟਰ ਤੋਂ ਬਾਹਰ ਪਾ ਦੂ ਕੱਟੀ।
ਠੀਕ ਹੈ, ਪਾ ਦੂਗੀ।
ਹਾਂ, ਐਵੇਂ ਕੌਣ ਕੀ ਬੋਲਾ ਹੁਣ ਹੋਊਗਾ ਬਾਈ ਇਹਦੇ ਥੱਲੇ 8 ਲੀਟਰ ਤਿਆਰ।
ਹਾਂ, ਆਹ ਗੱਲ ਮੰਨੀ। ਤੇ ਬੋਲਾ ਹੁਣ ਤਿਆਰ ਕਿੰਨਾ? 7-8 ਕਿਲੋ ਹੈਗਾ।
ਹਾਂ ਹਾਂ ਹੈਗਾ ਹੁਣ ਇਸ ਟਾਈਮ ਚੌਥਾ ਦਿਨ ਸੂਈ ਨੂੰ ਇਹਨੂੰ।
ਠੀਕ ਆ ਗੱਲ। ਤੇ ਚੌਥਾ ਦਿਨ।
ਹਾਂ,
ਤੇ ਮੈਨੂੰ ਐਂ ਦੱਸ ਫਿਰ ਮੁੱਲ ਕਿੰਨਾ ਕਰਦਾ?
ਮੁੱਲ ਤਾਂ 160 ਕਰਦੇ ਆ ਭਰਾ,
ਕਰੀ ਚੱਲ ਫਿਰ,
ਕਰੀ ਜਾਂਦੇ ਆਪਾਂ ਤਾਂ।
ਨਹੀਂ ਕਰੀ ਚੱਲ ਫਿਰ ਟਾਟਾ ਬਾਟਾ।
1.35 ਦੀ ਜੈਸ ਨੂੰ ਹੀ ਇਹਦੀ।
1.35 ਦੀ ਜੈਸ ਨੋ।
ਹਾਂ, ਦੋ ਦੰਦ ਦਾ ਮੂੰਹੋਂ ਅਜੇ।
ਠੀਕ। ਅੱਛਾ, ਮੂੰਹੋਂ ਦੋ ਦੰਦ ਹੈ, ਫਿਰ ਤਾਂ ਉਮਰ ਹੀ ਕੁਛ ਨਹੀਂ ਹਨਾ।
ਹਾਂ, ਕੋਈ ਉਮਰ ਨਹੀਂ ਬਾਈ,
ਤੇ ਫਿਰ ਮੈਨੂੰ ਐਂ ਦੱਸ, ਹੋ ਜੂ ਮਾਨਤਾਨ?
ਪਰ ਛੋਟ ਕੱਪਾ ਹੋਊ ਬਾਈ ਇਹ ਚ।
ਕਿੰਨੀ ਕੁ ਦੀ ਲੈਤੀ ਹੋਵੇ?
ਲੈਤੀ ਦਾ ਹੁਣ ਫੁੱਲ ਹੀ ਲਈ ਜਾਂਦੀ ਆ, ਹੁਣ ਘੱਟ ਤਾਂ ਲੈਣੀ ਆ, ਉੱਤੋਂ ਰੁੱਤ ਕਿਹੜੀ ਆ ਬਾਈ।
ਅੱਛਾ, ਰੁੱਤ ਬਾਲੀ ਭੈੜੀ ਹੈ।
ਹਾਂ, ਰੁੱਤ ਬਹੁਤ ਭੈੜੀ ਆ, ਮਾਲ ਨਹੀਂ ਮਿਲਦਾ ਪਿੰਡਾਂ ਚੋਂ।
ਠੀਕ ਹੈ। ਤੇ ਨੰਬਰ ਬੋਲੀ।
ਨੰਬਰ 76968 00112,
76100।
76968 00112।
ਠੀਕ ਹੈ, ਠੀਕ ਹੈ, ਧੰਨਵਾਦ ਬਾਈ। ਤੇ ਕੋਈ ਇੱਕ ਅੱਧੀ ਹੋਰ ਲੈ ਕੇ ਆਏ?
ਹੋਰ ਇਹ ਕੰਮ ਆਇਆ ਬਾਈ ਚੰਗੀ।
ਲੈ ਇਹ ਵੀ ਤੋਰੀ ਕਰਾਂ, ਚੈੱਕ ਕਰਿਓ ਮਿੱਤਰੋ ਹਨਾ। ਤੇ ਸਿੰਗਾ ਹੋਊਗਾ ਦੀ ਬਣਤਰ। ਤੇ ਇਹ ਅੱਜ ਮੌੜ ਮੰਡੀ ਦੇ ਰੇਟ ਨੇ। ਤੁਸੀਂ ਮੁੱਲ ਜ਼ਰੂਰ ਮਾੜੇ ਮੋਟੇ ਕਰਨੇ ਪੈਂਦੇ ਆ ਮਿੱਤਰੋ ਹਨਾ, ਮਜਬੂਰੀਆਂ ਹੁੰਦੀਆਂ ਨੇ। ਤੇ ਅੱਜ ਕੱਲ ਕਹਿੰਦੇ ਹੁੰਦੇ ਆ ਵੀ ਵੀਡੀਓ ਵਾਲੇ ਨੇ ਕਹਿੰਦੇ ਜਖਣਾ ਪੜਤੀ ਵਪਾਰ ਦੀ, ਕਾਰਨ ਵੀ ਇਹਨਾਂ ਦੀ ਗੱਲ ਮੈਂ ਸਹੀ ਮੰਨਦਾ, ਕਿਉਂ ਵੀ ਵਪਾਰੀਆਂ ਨੂੰ ਤਾਂ ਮੁੱਲ ਕਰਨੇ ਹੀ ਪੈਂਦੇ ਆ ਹਨਾ। ਵੀ ਸਾਰਾ ਪਰਦਾ ਕਹਿੰਦੇ ਚੱਕਿਆ ਜਾਂਦਾ ਹੈਗਾ ਵਪਾਰ ਲੈਣ ਦਾ। ਤੇ ਯਕੀਨ ਕੋਈ ਵੀ ਕੋਈ ਕਰਦਾ, ਵੀਡੀਓ ਜਿਵੇਂ ਹਰ ਇੱਕ ਬੰਦਾ ਬਣਾਉਂਦਾ ਹੀ ਆ, ਪਰ ਵਪਾਰ ਲੈਣ ਤੇ ਬੜਾ ਕਹਿੰਦੇ ਅਸਰ ਪਾਇਆ। ਇਹ ਗੱਲਾਂ ਹਰ ਇੱਕ ਬੰਦਾ ਸੁਣਨ ਨੂੰ ਮਿਲਦੀਆਂ ਨੇ। ਤੇ ਗੱਗੀ, ਜਿਵੇਂ ਮੈਂ ਪਹਿਲਾਂ ਵੀ ਗੱਲਾਂ ਕਰਕੇ ਹਟਿਆ ਹਨਾ, ਵੀ ਵਪਾਰ ਲੈਣ ਦੇ ਵਿੱਚ ਹੁਣ ਪਰਦਾ ਪੁਰਦਾ ਦਾ ਚੱਕਿਆ ਗਿਆ, ਕਿਉਂਕਿ ਵੀਡੀਓ ਵਾਲੇ ਭਰਾਵਾਂ ਨੇ ਪਾਤੀ ਜਮਾ ਐ ਖੁੜ ਦੂ।
ਹਾਂ ਬਾਈ, ਉਹਦਾ ਚੱਕਿਆ ਗਿਆ ਬਾਈ ਯਾਰ। ਬਾਕੀ ਬਾਈ ਆਏ ਆ, ਪਹਿਲਾਂ ਵੀ ਆਏ ਸੀਗਾ ਵੀ 6-7 ਘਰਾਂ ਨੂੰ ਪਸ਼ੂ ਦਿਖਾ ਕੇ ਫੇਰ ਅਗਲਾ ਦਿੰਦਾ ਸੀ।
ਠੀਕ ਹੈ,
ਉਹ ਹੈ ਨਹੀਂ ਵੀ ਕਿਹੜਾ ਪਹਿਲਾਂ ਗਿਆ ਤੇ ਜੱਕ ਨੇ ਖੋਲ ਕੇ ਮੁੜਿਆ।
ਠੀਕ ਹੈ ਗੱਲ।
6-7 ਘਰਾਂ ਨੂੰ ਦਿਖਾ ਕੇ ਪਸ਼ੂ ਫੇਰ ਸੌਦਾ ਦਿੰਦੇ ਆ ਮਾਲਕ ਵੀ। ਹੁਣ ਤਾਂ ਜਮਾ ਸਿਰੇ ਲਾ ਕੇ ਹੀ ਆਉਂਦਾ ਪਸ਼ੂ ਤਾਂ।
ਹੁਣ ਤਾਂ ਸਿਰੇ ਹੀ ਲੱਗਦਾ। ਇਹ ਕਿੰਨਵੇਂ ਸੂਏ ਹੈਗੀ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ।
ਹਾਂ, ਦੁੱਧ ਹੁਣ ਬਾਈ 14 ਲੀਟਰ ਤਿਆਰ ਆ ਥੱਲੇ।
ਕਿੰਨਾ ਦੁੱਧ ਆ? 14। ਤੇ ਕਿੰਨਾ ਮੁੱਲ? ਜਮਾ ਟਾਟਾ ਬਾਟਾ ਮੁੱਲ ਤਾਂ ਕਰੀ ਜਾ।
ਬਾ ਮੁੱਲ ਤਾਂ ਇਹਦਾ ਵੀ 160 ਹੀ ਆ, 1.35 ਦਾ ਇਹਦਾ ਬੱਚਾ ਲੱਗੂ ਬਾਈ।
ਠੀਕ ਆ। ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਬਾਈ 15-16 ਲੀਟਰ ਪਾ ਦੂ।
ਬਾਲਾ 15 13 ਕੇ ਮੰਨਦਾ, 13 13 ਕਹਦੇ ਹੈ ਹੈਗਾ, ਗੱਪ ਵਾਲੀ ਗੱਲ ਨਾ ਹੋਵੇ।
ਨਹੀਂ ਪਾਊਗੀ ਬਾਈ, 14 ਕਿਲੋ ਦਾ ਹੋਣਾ ਹੈ। ਹਾਂ, ਜਮਾ ਕੱਪ ਵਾਲੀ ਨਹੀਂ ਹੈ ਬਾਈ ਯਾਰ, ਆਪਾਂ ਚੋਈ ਆਪ।
ਚੱਲ ਧੰਨਵਾਦ ਤੇਰਾ, ਬਹੁਤ ਬਹੁਤ ਧੰਨਵਾਦ।
ਹਾਂ।
ਤੇ ਆਜੋ ਅੱਗੇ ਹੋਰ ਦਿਖਾਉਣੇ ਆ ਮਾਲ ਮਿੱਤਰੋ। ਵੀ ਮਿੱਤਰੋ ਤੁਹਾਨੂੰ ਇੱਕ ਗਾਂ ਦਿਖਾਉਣੇ ਹੈਗੇ, ਮੰਡੀ ਦੇ ਲੈ ਕੇ ਆਇਆ ਸੀ ਗੋਪੀ ਬਾਈ। ਤੋਰੀ ਕਰਾ ਇੱਧਰ ਨੂੰ, ਚੈੱਕ ਕਰ ਲਓ ਥੱਲੋਂ, ਹਜੇ ਮਾਂ ਦੀ ਧੀ ਨੇ ਪੂਰਾ ਬਣਨਾ, ਕਿੰਨੇ ਕੁ ਦਿਨ ਪਏ ਆ ਹਨਾ, ਉਹ ਵੀ ਆਪਾਂ ਤੁਹਾਨੂੰ ਸਾਰੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਪਈ ਤਾਂ ਗਾਂ ਤਾਂ ਹੈਗੀ ਚੌਂਤਰੇ ਬਾਗੀ। ਉਹ ਮਾੜਾ ਤੋਰ ਲਾ, ਕਹਾਂ ਕਰ ਲਾ।
ਇਹ ਆ ਦੇਖੋ ਹਨਾ, ਆ ਮੋੜ ਦਾ ਮੂੰਹ ਉਰਾ ਕਰ ਲੈ, ਮੂੰਹ ਕਰ ਲੈ, ਤੇਰਾ ਤਾਂ ਧਿਆਨ ਹੀ ਪਤੰਦਰਾ ਪਤਾ ਨਹੀਂ ਕਿਹੜੇ ਪਾਸੇ ਹੈਗਾ। ਆਇਆ ਉਹ ਲਿਆ ਲਿਆ, ਇਹ ਆ ਜਾ, ਕਰਾਉਣਾ ਗੋਪੀ ਨਾਲ ਗੱਲਬਾਤ। ਹੁਣ ਤੁਸੀਂ ਮੂੰਹ ਦੀ ਚੈੱਕ ਕਰ ਲਓ ਤੇ ਬਣਦੇ ਕਰਾ ਜਾ, ਤੂੰ ਤਾਂ ਥੱਕਿਆ ਪਿਆ ਪਤੰਦਰਾ। ਹਾਂ ਬਾਈ, ਕਿਵੇਂ ਆ?
ਠੀਕ ਆ ਬਾਈ।
ਪਹਿਲਾਂ ਮੈਨੂੰ ਤੇਰਾ ਨਾਂ ਦੱਸੀ ਗੋਪੀ।
ਨਾ ਬਾਈ ਗੋਪੀ ਆ, ਪਿੰਡ ਪਿੱਥੋਂ ਆ।
ਜੇ ਮੈਂ ਦੱਸ ਤਾਂ ਦਿੱਤਾ ਗੋਪੀ, ਪਿੰਡ ਪਿੱਥੋਂ ਹਨਾ, ਠੀਕ ਹੈ, ਨੇੜੇ ਰਾਮਪੁਰਾ।
ਹਾਂ ਹਾਂ, ਰਾਮਪੁਰਾ ਬਾਈ।
ਤੇ ਗੋਪੀ ਜੇ ਗੱਲ ਕਰੀਏ ਗਾਂ ਦਾ ਸੂਆ ਕਿੰਨਵਾਂ?
ਦੂਜਾ ਸੂਆ ਬਾਈ, 6 ਦੰਦ ਦਾ ਮੂੰਹ, ਦੂਜਾ ਸੂਆ।
ਮੂੰਹੋਂ 6 ਦੰਦ ਦਾ, ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਤਾਂ ਬਾਈ 35 ਕਿਲੋ ਚੋਇਆ ਵਾ ਇਹ ਥੱਲੋਂ।
ਅੱਛਾ,
ਹਾਂ, ਪਲੂਣ ਥੱਲੋਂ ਚੋਇਆ ਵਾ, ਹੁਣ ਦੂਜਾ ਸੂਆ ਸੁੰਦੀ ਆ ਬਾਈ।
ਬਾਹਲਾ ਵੱਡਾ ਚੱਕ ਦਾ ਕੰਮ ਹੈ।
ਫਾਰਮ ਦੀ ਗਾਂ ਗਈ, ਇਹ ਕਿਹੜਾ ਕੋਈ ਘਰੇ ਪਾਲੀ ਵੀ, ਫਾਰਮ 'ਚ ਹੀ ਪਾਲਦੀਆਂ ਏਡੀਆਂ ਏਡੀਆਂ।
ਅੱਛਾ ਠੀਕ ਹੈ, ਤੇ ਕੀ ਰੇਟ ਕਰਤਾ ਫਿਰ ਇਹਦਾ?
ਹਾਂ, ਰੇਟ ਤਾਂ ਇਹਦਾ 1.10 ਮੰਗਦੇ ਆ ਬਾਈ।
1.10। ਤੇ ਦੇਂਗਾ ਕਿੰਨੇ ਦੀ?
ਹਾਂ, 95,000 ਦੀ ਹਾਂ ਨਾ ਆ ਗਈ ਬਾਈ।
ਜਮਾ ਟਾਟ ਇਹ ਤੋਂ ਹੋਰ ਮਾਨਦਾਨ ਹੋ ਜਾਊਗਾ ਹੈ?
ਨਹੀਂ, ਇਦੋਂ ਮਾਨਤਾਨ ਨਹੀਂ, ਇਦੋਂ ਮਾਨਤਾਨ ਨਹੀਂ, ਬਸ ਜਮਾ ਫਿਕਸ ਰੇਟ।
ਜਮਾ ਵੀ ਫਿਕਸ ਮਤਲਬ ਹੋ ਜੂ 80 85 ਦੀ?
ਨਹੀਂ ਨਹੀਂ ਬਾਈ।
ਨੰਬਰ ਬੋਲ ਦੇ,
ਨੰਬਰ 8247 ਬਾਈ 52148, 8247 52148।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ, ਬਣਦੇ ਕਰਾ। ਲੈ ਵੀ ਚੈੱਕ ਕਰਿਓ ਕਰਾ ਹਨਾ ਗਾਂ, ਤੇ ਬਾਈ ਤਾਂ ਚੰਗੇ ਦੁੱਧ ਵਾਲੀ ਗਾਂ ਕਹਿੰਦਾ, ਬਾਕੀ ਭਾਈ ਦੇਖਣੀ ਪਰਖਣੀ ਤੁਸੀਂ ਆਪ ਨੇ। ਆਜੋ ਅੱਗੇ ਹੋਰ ਦਿਖਾਉਣੇ। ਮੱਝ ਮੈਂ ਤੁਹਾਨੂੰ ਹੋਰ ਦਿਖਾਉਣ ਲੱਗਿਆਗਾ ਵੀ ਬਾ ਕਮਾਲ ਮੱਝ ਕਹਿ ਸਕਦੇ ਆ ਆਪਾਂ ਇਹਨੂੰ ਹਨਾ, ਵੀ ਸਿੰਗਾ ਸੁੰਗਾ ਦਾ ਤੁਸੀਂ ਆਖੋਗੇ ਵੀ ਕੀ ਕਹਿੰਦਾ ਵੀ ਬਾ ਕਮਾਲ। ਮੈਂ ਤੁਹਾਨੂੰ ਥੱਲੋਂ ਦਿਖਾਉਣਾਗਾ, ਥੱਲੋਂ ਦੇਖ ਕੇ ਤਾਂ ਤੁਸੀਂ ਆਪ ਹੀ ਆਖੋਗੇ ਵੀ ਹਾਂ ਯਾਰ ਮੱਝ ਹੈਗੀ ਆ। ਇਹੀ ਜਿਹਾ ਤਾਂ ਲੇਵਾ ਜਿਹੜਾ ਹੈਗਾ 2 ਲੱਖ ਵਾਲੀ ਨੂੰ ਵੀ ਨਹੀਂ ਲੱਗਿਆ ਹੁੰਦਾ। ਮਾਂ ਦੀ ਧੀ ਬਹੁਤ ਸੋਹਣਾ ਲੇਵਾ ਲਾਈ ਖੜੀ ਆ, ਵੀ ਫਿੱਕੀ ਵੀ ਥੋੜੀ ਜਿਹੀ ਆਪਾਂ ਕਹਿ ਨਹੀਂ ਸਕਦੇ ਵੀ ਬਾਹਲੀ ਫਿੱਕੀ ਆ। ਤੇ ਆਹ ਦੇਖ ਲਓ ਤੁਸੀਂ, ਤੇ ਦੁੱਧ ਮੇਰੇ ਸੋਚ ਮੁਤਾਬਕ ਆ ਹਨਾ ਵੀ 12 ਕਿਲੋ ਦੁੱਧ ਤਾਂ ਖੁੱਲਾ ਹੀ ਪਊਗੀ, 12 13 12 13। ਤੇ ਬਾਕੀ ਮਾਲਕ ਕੀ ਕਹਿੰਦੇ ਆ, ਤੇ ਆਹ ਦੇਖ ਲਓ ਤੁਸੀਂ ਹੁਣ ਵੀ ਮੈਂ ਕਹਿਣਾ ਹੈਗਾ ਵੀ ਮੇਰੇ ਖੜੇ ਖੜੇ ਹੀ ਕਿੰਨੇ ਗਾਹਕ ਇਹਦੇ ਉੱਤੇ ਲੱਗ ਗਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਮੈਨੂੰ ਐਂ ਦੱਸੀ, ਤੇਰਾ ਪਿੰਡ ਕਿਹੜਾ ਹੈਗਾ?
ਪਿੰਡ ਕੋਟਲੀ ਖੁਰਦ ਜੀ।
ਕੋਟਲੀ ਖੁਰਦ।
ਹਾਂਜੀ।
ਕੋਟਲੀ ਆਇਆ ਨਾਂ ਕੀ ਆ ਗਿਆ ਬਾਈ?
ਨਾਂ ਜਸਵਿੰਦਰ ਸਿੰਘ ਜੀ।
ਜਸਵਿੰਦਰ। ਤੇ ਮੈਨੂੰ ਐਂ ਲੱਗਿਆ ਜਿਵੇਂ ਹਜੇ ਮੱਝ ਇਹ ਵਿਕੀ ਨਹੀਂ ਹੁੰਦੀ, ਤੇ ਤੁਸੀਂ ਵੇਚ ਗਈ ਹਨਾ।
ਹਾਂਜੀ। ਨਹੀਂ, ਵਿਕ ਗਈ ਬਾਈ।
ਚਲੋ ਕੋਈ ਗੱਲ ਨਹੀਂ।
ਹਾਂ ਹਾਂਜੀ ਹਾਂਜੀ।
ਕਿੰਨੇ ਦੀ ਵਿਕੀ ਆ?
ਇਹ 85,000 ਦੀ ਵਿਕੀ ਹੈ ਬਾਈ।
85,000 ਦੀ।
ਹਾਂਜੀ।
ਠੀਕ ਆ, ਇੰਨੂ ਦੀ ਵਿਕੀ ਆ ਵੱਧ ਘੱਟ?
ਹਾਂ, ਇੰਨੇ ਦੀ ਵਿਕੀ ਹੈ ਬਾਈ।
ਦੁੱਧ ਕਿੰਨਾ ਦਿੱਤਾ ਫਿਰ ਮਾਲਕ ਨੂੰ?
ਦੁੱਧ 14 ਕਿਲੋ ਆ ਬਾਈ।
14 ਕਿਲੋ।
ਹਾਂਜੀ।
ਠੀਕ ਆ, ਤੇ ਵਪਾਰੀ ਕਰਦੇ ਹੋ?
ਹਾਂ ਹਾਂ, ਵਪਾਰ ਕਰਦੇ ਆ ਬਾਈ, ਰੂਟੀਨ ਦੇ ਵਿੱਚ ਹੁੰਦੇ ਆ ਬਾਈ।
ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਠੀਕ ਆ, ਚਲੋ ਜਾਣਕਾਰੀ ਦਿੱਤੀ ਗਈ ਵੀ ਇਹ ਜੀ ਮੱਝ ਹਨਾ ਅੱਜ ਮੰਡੀ ਦੇ ਉੱਤੇ ਕਿੰਨੇ ਕੁ ਦੀ ਵਿਕੀ ਆ। ਉਹ ਥੱਲੋਂ ਬਹੁਤ ਚੰਗੀ ਆ ਹਨਾ, ਤੇ ਉਹ ਮਾਲ ਆਉਂਦਾ ਜਾਂਦਾ ਹੀ ਰਹਿੰਦਾ ਹੋਊ ਆਪਣੇ ਕੋਲੇ।
ਥੱਲੋਂ ਬਹੁਤ ਸਾਫ ਆ ਬਾਈ, ਚਬਾਈ ਚ ਵੀ ਬੜੇ ਚੰਗੇ ਜਿੰਨੀ ਵਧੀਆ। ਹਾਂ, ਉਹਦੇ ਜਾਂਦਾ ਰਹਿੰਦਾ ਬਾਈ।
ਨੰਬਰ ਕਿੰਨਾ ਹੋਣਾ?
81461 ਜੀ, 61052 ਜੀ।
ਠੀਕ ਆ, ਲੈ ਵੀ ਮੈਨੂੰ ਆਏ ਸੀ ਭੁਲੇਖਾ ਰਹਿ ਗਿਆ ਵੀ ਮੱਝ ਕਿਤੇ ਇਹ ਵਿਕੀ ਨਹੀਂ ਹੈਗੀ ਹਨਾ। ਬਈ ਆਹ ਦੇਖ ਲਓ 85,000 ਚ ਮੱਝ ਵਿਕੀ ਆ। ਬਾਈ ਬਹੁਤ ਬਹੁਤ ਧੰਨਵਾਦ ਕੋਟਲੀਆ, ਤੇ ਆਜੋ ਅੱਗੇ ਆਪਾਂ ਹੋਰ ਦਿਖਾਉਣੇ ਆ ਹਨਾ।